ਘੱਟੋ ਘੱਟ ਪਿਓ ਕੋਲੇ ਤਾਂ ਆ ਜਾਓ।
ਪਿਓ ਕੋਲੇ ਤਾਂ ਨਹੀਂ ਆਉਣਾ ਹੈਗਾ, ਪਹਿਲਾਂ ਛੋਟੇ ਭਰਾ ਕੋਲੇ ਜਾ ਕੇ ਰਹਿ ਕੇ ਆਏ ਆ ਉਹਨਾਂ।
ਉਹ ਯਾਰ, ਇਹਦੀ ਗਲਤੀ ਹੈ ਬਾਈ, ਇਹਨੂੰ ਹੁਣ ਮਾਰਨਾ ਵਾ। ਜੇ ਛੋਟੇ ਭਰਾ ਕੋਲੇ ਚਲਿਆ ਗਿਆ, ਤੈਨੂੰ ਮਾਰਨਾ ਆਪਾਂ। ਸ਼ੁਕਰ ਆ ਯਾਰ, ਅਵਤਾਰ ਸਿੰਘ ਆ ਗਿਆ ਅੱਜ, ਸਾਰੇ ਮਿਲਣ ਆ ਗਏ ਅੱਜ। ਖੁਸ਼ ਆ ਹੁਣ?
ਹਾਂ, ਪੂਰਾ ਹੋ ਗਿਆ।
ਅੱਜ ਤਾਂ ਫਿਰ ਖੂਨ ਵੱਧ ਗਿਆ ਪਾਈਆ, ਹੈਂ?
ਹਾਂਜੀ।
ਅੱਜ ਤਾਂ ਪੁੱਤ ਵੀ ਆ ਗਿਆ।
ਹਾਂ।
ਬਾਊ ਜੀ ਹੁਣੀ ਵੀ ਆ ਗਏ।
ਹਾਂ।
ਹੈਂ?
ਸਾਰਾ ਪਰਿਵਾਰ ਆ ਗਿਆ।
ਸਾਰਾ ਪਰਿਵਾਰ ਹੀ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਵਰਿਆਮ ਸਿੰਘ, ਬਾਪੂ ਵਰਿਆਮ ਸਿੰਘ ਜੀ ਦੀ ਵੀਡੀਓ ਸਾਂਝੀ ਕੀਤੀ ਸੀ ਆਪਾਂ, ਤੁਸੀਂ ਦੇਖੀ ਆ, ਜਿਹਦੇ ਵਿੱਚ ਆਪਾਂ ਬੇਨਤੀ ਕੀਤੀ ਸੀ ਇਹਨਾਂ ਦੇ ਪੁੱਤਰਾਂ ਨੂੰ ਵੀ ਤੁਸੀਂ ਮਿਲ ਕੇ ਜਾਓ ਆ ਕੇ। ਤੇ ਅੱਜ ਬਾਪੂ ਦੇ ਪੁੱਤ ਮਿਲਣ ਆਏ ਨੇ ਬਾਪੂ ਨੂੰ। ਬਾਪੂ ਦਾ ਆਪਦਾ ਪੁੱਤ ਤਾਂ ਇੱਕੋ ਹੀ ਆਇਆ ਵਾ ਅਵਤਾਰ, ਜਿਹਨੂੰ ਬਾਪੂ ਬਾਹਲਾ ਯਾਦ ਕਰਦਾ ਸੀ ਵੀ ਅਵਤਾਰ ਨੂੰ ਮਿਲਣਾ। ਉਹ ਵੀ ਬਾਈ ਕੁਰਸੀ ਦੇ ਸਹਾਰੇ ਨਾਲ ਖੜਾ, ਉਹਦਾ ਚੂਲਾ ਟੁੱਟਿਆ ਹੋਇਆ, ਖੂਨ ਵੀ 6 ਗ੍ਰਾਮ ਹੀ ਆ ਬਾਈ ਦੇ ਵਿੱਚ, ਠੀਕ ਨਹੀਂ ਸਿਹਤ, ਪਹਿਲਾਂ ਹੀ ਦਾਖਲ ਸੀ ਹਸਪਤਾਲ। ਫਿਰ ਵੀ ਅੱਜ ਮੰਜੇ ਤੋਂ ਉੱਠ ਕੇ ਇੱਥੇ ਪਹੁੰਚਿਆ। ਕਹਿੰਦਾ ਮੈਂ, ਬਾਈ ਕਹਿੰਦਾ ਵੀ ਵੀਡੀਓ ਦੇਖੀ ਸੀ, ਮੈਂ ਆਪਣੇ ਪਿਓ ਦੇ ਦਰਸ਼ਨਾਂ ਲਈ ਆਇਆ। ਤੇ ਨਾਲ ਆਏ ਨੇ ਬਾਈ ਹੁਣੀ, ਇਹ ਬਾਊ ਜੀ ਹੁਣੀ। ਬਾਈ, ਤੁਹਾਡਾ ਕੀ ਨਾਂ? ਗੋਗਾ। ਵੀਰੇ?
ਮੇਰਾ ਜੇਕੇ ਅਰੋੜਾ ਜੀ।
ਜੇਕੇ ਅਰੋੜਾ। ਇਹ ਬਾਈ ਹੁਣੀ ਰੋਟੀ ਦਿੰਦੇ ਸੀ ਬਾਪੂ ਨੂੰ। ਇਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀਗੀ। ਤੇ ਇਹ ਬਾਪੂ ਇਹਨਾਂ ਦੀ ਦੁਕਾਨ ਤੇ ਜਾਂਦਾ ਸੀ, ਉੱਥੋਂ ਪ੍ਰਸ਼ਾਦਾ ਪਾਣੀ ਲੈ ਕੇ ਕਈ ਵਾਰੀ ਆਪ ਜਾ ਕੇ ਲੈ ਆਉਂਦਾ ਸੀ, ਕਈ ਵਾਰੀ ਇਹ ਦੇ ਜਾਂਦੇ ਸੀ ਉੱਥੇ ਬਾਪੂ ਨੂੰ। ਮੁਹੰਮਦ ਰਾਸ਼ਿਦ, ਤੁਸੀਂ ਵੀ ਉੱਥੇ ਰਹਿੰਦੇ ਹੋ?
ਹਾਂਜੀ, ਹਾਂਜੀ, ਸਾਡੇ ਗੁਆਂਢੀ ਨੇ ਜੀ।
ਗੁਆਂਢੀ ਨੇ। ਤੁਹਾਡਾ ਵੀਰ ਜੀ?
ਬਹੁਤ ਤਕੜਾ ਕਾਰੋਬਾਰ
ਇਹ ਵੀਰੇ ਦਾ ਮੈਡੀਕਲ ਦੀ ਦੁਕਾਨ ਆ, ਹਨਾ। ਇਹ ਵੀ ਬਾਪੂ ਮਾੜੀ ਮੋਟੀ ਦਵਾਈ ਦਵੂਈ ਲੈ ਲੈਂਦਾ ਸੀ ਬਾਪੂ। ਵੀਰੇ, ਤੁਹਾਡਾ ਕੀ ਨਾਂ? ਸਰਬਜੀਤ ਸਿੰਘ। ਤੇ ਤੁਸੀਂ ਵੀ ਉੱਥੇ ਨੇੜੇ ਰਹਿੰਦੇ ਹੋ? ਠੀਕ। ਤੇ ਇਹ ਬਾਪੂ ਦੇ ਉਹ ਪੁੱਤ ਨੇ ਜਿਹੜੇ ਸਮੇਂ ਨੇ ਤੇ ਉਹ ਦਿਲ ਦੀ ਦਇਆ ਭਾਵਨਾ ਨੇ ਬਣਾਏ ਆ ਜਿਹੜੇ। ਬਾਪੂ ਦਾ ਪੁੱਤ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਵਤਾਰ ਸਿੰਘ ਦਾ, ਜਿਹਨੇ ਅੱਜ ਆਪਣਾ ਫਰਜ਼ ਸਮਝਦਿਆਂ ਬਾਪੂ ਕੋਲੇ ਵਿਜ਼ਿਟ ਕੀਤਾ। ਬਾਪੂ ਵਰਿਆਮ ਸਿੰਘ ਜੀ ਦੀ ਹਾਲਤ ਤੁਸੀਂ ਸਾਰਿਆਂ ਨੇ ਦੇਖੀ ਸੀ, ਕੀ ਸੀ ਜਿਸ ਦਿਨ ਲੈ ਕੇ ਆਏ ਆ, ਕੀ ਹਾਲ ਸੀ ਘਰ ਦੇ। ਹੁਣ ਵੀ ਤੁਸੀਂ ਦੇਖੋ, ਬਾਪੂ ਦੀ ਪੂਰੀ ਵੀਡੀਓ ਅਸੀਂ ਨਾਲ ਅਟੈਚ ਕੀਤੀ ਉਸ ਦੇ ਨਾਲ ਹੀ। ਇਹ ਬਾਪੂ ਜੀ ਦਾ ਚੂਲਾ ਟੁੱਟਿਆ ਹੋਇਆ, ਬਾਪੂ ਜੀ ਦੇ ਚੂਲੇ ਦਾ ਆਪਰੇਸ਼ਨ ਹੋਣਾ। ਡਾਕਟਰ ਕਹਿੰਦੇ ਸਰੀਰ 'ਚ ਇੰਨੀ ਤਾਕਤ ਨਹੀਂ ਵੀ ਜਿਹੜਾ ਚੂਲੇ ਦਾ ਆਪਰੇਸ਼ਨ ਝੱਲ ਸਕੇ ਬਾਪੂ।
ਐਕਸੀਡੈਂਟ ਹੋਇਆ ਸੀ ਤੇ ਪੂਰਾ
ਅਰਦਾਸ ਕਰਿਓ।
ਬਾਪੂ ਦਾ ਆਪਰੇਸ਼ਨ ਹੈ ਜਿਹੜਾ ਚੂਲੇ ਦਾ, ਸਹੀ ਸਲਾਮਤ ਹੋ ਸਕੇ, ਬਾਪੂ ਤੰਦਰੁਸਤ ਹੋ ਕੇ ਤੁਰ ਫਿਰ ਕੇ ਆਪਣਾ ਜੀਵਨ ਬਤੀਤ ਕਰ ਸਕੇ। ਤੇ ਧੰਨਵਾਦ ਆ ਬਾਪੂ ਦੇ ਬੇਟੇ ਦਾ ਅਵਤਾਰ ਸਿੰਘ ਦਾ ਫੇਰ ਤੋਂ, ਤੇ ਗੋਗੇ ਵੀਰੇ ਹੁਣਾਂ ਦਾ, ਅਰੋੜਾ ਸਾਹਿਬ ਦਾ, ਸਾਰੇ ਬਾਈਆਂ ਦਾ, ਜਿਨ੍ਹਾਂ ਦਾ, ਮੁਹੰਮਦ ਜਾਸਿਨ ਜੀ ਦਾ, ਜਿਹੜੇ ਅੱਜ ਇੱਥੇ ਬਾਪੂ ਦੀ ਇੱਕ ਆਵਾਜ਼ ਸੁਣ ਕੇ ਮਿਲਣ ਲਈ ਪਹੁੰਚੇ ਆ ਬਾਪੂ। ਤੇ ਬਾਪੂ ਵੀ ਦੱਸਦਾ ਵੀ ਮੇਰਾ ਪਾਈਆ ਖੂਨ ਵੱਧ ਗਿਆ। ਕਹਿੰਦਾ, ਕਿਉਂ ਬਾਪੂ, ਮਿਲ ਕੇ ਸਾਰਿਆਂ ਨੂੰ ਖੂਨ ਵੱਧ ਗਿਆ ਅੱਜ?
ਪੂਰਾ ਜੀ। ਹਾਂ। ਵਾਧੂ। ਹਾਂ। ਪੂਰਾ ਵਾਧੂ ਹੋ ਗਿਆ।
ਦੇਖੋ, 2 ਦਿਨ ਪਹਿਲਾਂ ਬਾਪੂ ਤੋਂ ਬੋਲ ਨਹੀਂ ਸੀ ਹੋ ਰਿਹਾ, ਆਵਾਜ਼ ਨਹੀਂ ਸੀ ਨਿਕਲਦੀ, ਤੇ ਅੱਜ ਹੌਸਲਾ ਹੀ ਹੁੰਦਾ ਆਪਦਿਆਂ ਦਾ ਬਸ, ਕਿਉਂਕਿ ਰੂਹਾਂ ਨੂੰ ਰੂਹਦਾਰੀ ਹੁੰਦੀ ਹੈ। ਬਾਪੂ ਨੇ ਨਾ ਵੀਰਾਂ ਨੂੰ ਮਿਲ ਕੇ, ਦਰਸ਼ਨ ਕਰਕੇ, ਆਪਣੇ ਬੇਟੇ ਨੇ ਅੱਜ ਹੁਣ ਬਾਈ ਸਵੇਰ ਦਾ ਆਇਆ ਹੋਇਆ ਅਵਤਾਰ ਸਿੰਘ ਆਪਦੇ ਬਾਪ ਕੋਲੇ ਬੈਠਾ ਦੁੱਖ ਸੁੱਖ ਕਰ ਰਿਹਾ। ਅੱਧੀ ਬਿਮਾਰੀ ਤਾਂ ਐਂ ਠੀਕ ਹੋ ਜਾਂਦੀ ਹੈ ਬੰਦੇ ਦੀ। ਜਿਹੜੀ ਇਹ ਬਿਮਾਰੀ ਅੱਜ ਕੱਲ੍ਹ ਸਾਡੇ ਬਜ਼ੁਰਗਾਂ ਨੂੰ ਹੋ ਰਹੀ ਹੈ, ਹੈ ਕਾਹਦੀ ਬਿਮਾਰੀ ਹੈ? ਇਕੱਲੇਪਣ ਦੀ ਬਿਮਾਰੀ ਹੈ। ਪਿਆ ਬੰਦਾ ਕੰਧਾਂ ਵੱਲ ਹੀ ਦੇਖੀ ਜਾਂਦਾ, ਛੱਤ ਵੱਲ ਝਾਕੀ ਜਾਂਦਾ, ਤਾਂ ਫਿਰ ਬਿਮਾਰ ਹੀ ਹੋਣਾ ਭਰਾਵੋ। ਅਰਦਾਸ ਕਰਿਓ ਬਾਪੂ ਵਰਿਆਮ ਸਿੰਘ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।